ਲਓ ਜੀ ਮਿੱਤਰੋ, ਚੈੱਕ ਕਰੋ, ਇੱਕੋ ਖੇਤ ਦੇ ਵਿੱਚ ਦੋ ਮਸ਼ੀਨਾਂ ਚੱਲਦੀਆਂ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਕਣਕ ਦੀ ਵਾਢੀ ਦਾ ਕਾਫੀ ਜ਼ਿਆਦਾ ਹੀ ਜ਼ੋਰ ਵਾ, ਤਾਂ ਮਸ਼ੀਨਾਂ ਤੁਸੀਂ ਵੇਖ ਸਕਦੇ ਹੋ ਇੱਕੋ ਲਾਈਨ ਦੇ ਵਿੱਚ, ਇੱਕ ਆਹ ਜੇ, ਇੱਕ ਉਹ ਮਗਰ ਜੇ। ਚੈੱਕ ਕਰੋ ਜੀ। ਲਓ ਸਾਹਿਬ, ਐਂਡ ਤੇ ਵਾਢੀ ਏ ਕਣਕ ਦੀ। ਤੁਸੀਂ ਵੇਖ ਸਕਦੇ ਹੋ ਕਿ ਆਲ ਦੁਆਲਾ ਸਾਰਾ ਵੱਢਿਆ ਗਿਆ ਕਣਕ ਦਾ ਤੇ ਹੁਣ ਮਸ਼ੀਨਾਂ ਵਿਹਲੀਆਂ ਨੇ ਤੇ ਦੋ ਦੋ ਲੱਗੀਆਂ ਨੇ ਖੇਤ ਦੇ ਵਿੱਚ। ਇੱਕ ਆਹ ਕਰਤਾਰ ਲੱਗੀ ਏ, ਤੁਸੀਂ ਵੇਖ ਸਕਦੇ ਹੋ, 24 ਮਾਡਲ ਏ। ਇੱਧਰ ਹਰਜੀਤ ਲੱਗੀ ਏ ਤੇ ਇੱਕੋ ਮਾਲਕ ਦੀਆਂ ਮਸ਼ੀਨਾਂ ਨੇ। ਚੈੱਕ ਕਰੋ ਜੀ। 10 ਮਿੰਟਾਂ ਦੇ ਵਿੱਚ ਕਿੱਲਾ ਖਤਮ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਭਰ ਗਏ ਨੇ ਟੈਂਕ ਵੀ, ਹੁਣ ਖਾਲੀ ਕਰਾਂਗੇ ਟਰੈਕਟਰ ਦੇ ਵਿੱਚ। ਇੱਕ ਡੈ ਪਈ ਏ ਪਾਉਣ, ਇੱਕ ਉੱਧਰੋਂ ਆਉਂਦੀ ਵੱਢ ਕੇ, ਇੱਕ ਟੈਂਕੀ ਖਾਲੀ ਕਰ ਲਾ ਵੀ। ਇੱਕ ਨੇ ਟੈਂਕੀ ਖਾਲੀ ਤੇ ਦੂਜੀ ਫੇਰ ਸਟਾਰਟ। 10 ਮਿੰਟ ਦੇ ਵਿੱਚ ਕਿੱਲਾ ਖਤਮ, 1 ਕਿੱਲੇ ਦੀ ਵਾਢੀ ਮਤਲਬ ਖਤਮ ਤੇ 3-4 ਮਿੰਟ ਦੇ ਉੱਤੇ ਇੱਕ ਟੈਂਕੀ ਖਾਲੀ, ਵੇਖ ਸਕਦੇ ਹੋ। ਤੇ ਝਾੜ ਇਸ ਵਕਤ ਚੰਗੇ ਨੇ, 1 ਏਕੜ ਦੇ ਵਿੱਚੋਂ ਲਗਭਗ ਪੌਣੀ ਕੁ ਦੋ ਟੈਂਕੀਆਂ ਹੋ ਗਈਆਂ।